ਹਾਂਜੀ, ਆਪਾਂ ਆਪਣੇ ਕੱਪੜੇ ਹੁੰਦੇ ਨੇ ਜਿਹੜੇ ਮਹਿੰਗੇ ਸੂਟ, ਇਹਨਾਂ ਨੂੰ ਘਰੇ ਕਿਵੇਂ ਡਰਾਈਕਲੀਨ ਕਰ ਸਕਦੇ ਹਾਂ, ਕਿਉਂਕਿ ਜਿਹੜੇ ਆਪਣੇ ਮਹਿੰਗੇ ਸੂਟ ਨੇ ਇਹਨਾਂ ਨੂੰ ਡਰਾਈਕਲੀਨ ਕਰਾਉਣ ਵਾਸਤੇ ਅਕਸਰ ਹੀ ਆਪਾਂ ਨੂੰ ਦੋ ਢਾਈ ਸੌ ਰੁਪਈਆ ਦੇਣਾ ਹੀ ਪੈਂਦਾ। ਇਸ ਕਰਕੇ ਆਪਾਂ ਇਹਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਘਰੇ ਕਰ ਸਕਦੇ ਹਾਂ ਅਤੇ ਤੁਹਾਡੇ ਸੂਟ ਨੇ ਜਿਹੜੇ ਬਿਲਕੁਲ ਐਵੇਂ ਹੀ ਰਹਿਣਗੇ ਅਤੇ ਬਿਲਕੁਲ ਵੀ ਨਹੀਂ ਚੜ੍ਹਨਗੇ ਅਤੇ ਨਾ ਹੀ ਇਹਨਾਂ ਦਾ ਕਲਰ ਨਿਕਲੂਗਾ, ਜੇ ਤੁਸੀਂ ਇੱਕ ਵਾਰੀ ਇਸ ਤਰੀਕੇ ਨੂੰ ਇਸ ਢੰਗ ਦੇ ਨਾਲ ਅਪਣਾ ਲਿਆ। ਅਤੇ ਉਸ ਤੋਂ ਬਾਅਦ ਤੁਸੀਂ ਇਹਦੇ 'ਚ ਠੰਡਾ ਪਾਣੀ ਲੈ ਲਓ। ਠੰਡਾ ਪਾਣੀ ਲੈਣ ਤੋਂ ਬਾਅਦ ਤੁਸੀਂ ਇਹਦੇ 'ਚ ਕੋਈ ਵੀ ਸ਼ੈਂਪੂ ਲੈ ਲਓ, ਕੋਈ ਵੀ ਮਤਲਬ ਕੰਪਨੀ ਦਾ ਹੋਵੇ, ਕੋਈ ਪਾਊਚ ਵਗੈਰਾ ਜਾਂ ਫਿਰ ਤੁਸੀਂ ਉੱਦਾਂ ਹੀ ਬੋਟਲ 'ਚੋਂ ਸ਼ੈਂਪੂ ਜਿਹਦੇ ਨਾਲ ਸਿਰ ਧੋਂਦੇ ਉਹ ਲੈ ਲਓ ਅਤੇ ਇੱਕ ਚਮਚਾ ਤੁਸੀਂ ਇਹਦੇ 'ਚ ਲੈ ਲਓ ਬੇਕਿੰਗ ਸੋਡੇ ਦਾ। ਇਹਨਾਂ ਦੋਨੇ ਚੀਜ਼ਾਂ ਨੂੰ ਪੂਰੀ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦਿਓ। ਮਿਕਸ ਕਰਨ ਤੋਂ ਬਾਅਦ ਜਦੋਂ ਇਹਦੇ 'ਚ ਪੂਰੀ ਤਰ੍ਹਾਂ ਇਸ ਤਰੀਕੇ ਨਾਲ ਜਿਹੜੀ ਹੈਗੀ ਹੈ ਝੱਗ ਬਣ ਜੇ, ਉਸ ਤੋਂ ਬਾਅਦ ਜਿਹੜੀ ਤੁਸੀਂ ਸ਼ਰਟ ਜਾਂ ਕੁਛ ਵੀ ਕੱਪੜਾ ਧੋਣਾ ਹੈ ਨਾ, ਉਹ ਤੁਸੀਂ ਲੈ ਕੇ ਇਹਦੇ 'ਚ ਡਿੱਪ ਕਰ ਦਿਓ ਚੰਗੀ ਤਰ੍ਹਾਂ ਨਾਲ। ਉਸ ਤੋਂ ਬਾਅਦ ਤੁਸੀਂ ਜਿੱਥੇ ਜਿੱਥੇ ਤੁਹਾਨੂੰ ਲੱਗ ਰਿਹਾ ਵੀ ਇਹਦੇ ਗਲੇ 'ਤੇ ਜਾਂ ਬਾਹਾਂ 'ਤੇ ਕਿਤੇ ਵੀ ਤੁਹਾਨੂੰ ਮੈਲ ਨਜ਼ਰ ਆ ਰਹੀ ਹੈ, ਹਲਕੇ ਹਲਕੇ ਹੱਥਾਂ ਨਾਲ ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਮਸਲ ਮਸਲ ਕੇ ਚੰਗੀ ਤਰ੍ਹਾਂ ਨਾਲ ਧੋ ਲਓ। ਤੁਹਾਡੀ ਮੈਲ ਹੈ ਜਿਹੜੀ ਆਪਣੇ ਆਪ ਹੀ ਬਾਹਰ ਆ ਜਾਊਗੀ, ਤੁਹਾਨੂੰ ਜ਼ਿਆਦਾ ਮਿਹਨਤ ਕਰਨ ਦੀ ਵੀ ਲੋੜ ਨਹੀਂ ਪੈਣੀ ਅਤੇ ਤੁਹਾਡਾ ਕੱਪੜਾ ਜਿਹੜਾ ਉਹ ਨਵੇਂ ਵਰਗਾ ਹੀ ਰਹੂਗਾ। ਅਤੇ ਇੱਕ ਗੱਲ ਹੋਰ ਹੈ ਬਈ, ਜਿਹੜੇ ਤੁਸੀਂ ਇਹਦੇ 'ਚ ਕੋਈ ਵੀ ਕੁਆਲਿਟੀ ਦਾ ਕੱਪੜਾ ਵਰਤ ਸਕਦੇ ਹੋ, ਮਤਲਬ ਸਿਲਕ ਦਾ ਹੋਵੇ, ਪਿਓਰ ਦਾ ਹੋਵੇ, ਕੋਈ ਵੀ ਹੋਵੇ, ਤੁਹਾਡਾ ਕੋਈ ਵੀ ਸੂਟ ਹੈ ਜਿਹੜਾ ਉਹ ਨਹੀਂ ਚੜੂਗਾ। ਅਤੇ ਅਸੀਂ ਐਵੇਂ ਘਰੇ ਹੀ ਕਰ ਲੈਂਦੇ ਹਾਂ, ਮਤਲਬ ਸਾਨੂੰ ਬਾਜ਼ਾਰ ਜਾਣ ਦੀ ਜ਼ਰੂਰਤ ਹੀ ਨਹੀਂ ਪੈਂਦੀ ਹੈਗੀ ਅਤੇ ਸਾਡਾ ਕਦੇ ਵੀ ਕੋਈ ਸੂਟ ਨਹੀਂ ਚੜ੍ਹਿਆ। ਅਤੇ ਇਸ ਤੋਂ ਬਾਅਦ ਤੁਸੀਂ ਠੰਡਾ ਪਾਣੀ ਲੈ ਲਓ। ਠੰਡਾ ਪਾਣੀ ਲੈ ਕੇ ਤੁਸੀਂ ਇਹਨੂੰ ਪੂਰੇ ਚੰਗੇ ਤਰੀਕੇ ਦੇ ਨਾਲ ਧੋ ਲਓ ਤਾਂ ਜੋ ਉਹਦਾ ਸ਼ੈਂਪੂ ਚੰਗੀ ਤਰ੍ਹਾਂ ਬਾਹਰ ਨਿਕਲ ਜੇ। ਅਤੇ ਹੁਣ ਬਈ ਜਿਹੜੀ ਮੇਨ ਗੱਲ ਹੈਗੀ ਹੈ, ਇਹਦੇ ਕੱਪੜਿਆਂ ਦੀ ਸ਼ਾਈਨਿੰਗ ਲਈ ਤੁਸੀਂ ਕਰਨਾ ਕੀ ਹੈ, ਵਾਈਟ ਵਿਨੇਗਰ ਜਿਹੜਾ ਹੁੰਦਾ ਆਪਾਂ ਨੂੰ ਅਕਸਰ ਮਿਲ ਹੀ ਜਾਂਦਾ ਬਾਜ਼ਾਰ 'ਚੋਂ, ਉਹ ਲੈ ਲਓ। ਉਹਦੇ ਇੱਕ ਢੱਕਣ ਹੈ ਜਿਹੜਾ ਤੁਸੀਂ ਉਹ ਇਹਦੇ 'ਚ ਪਾ ਲਓ ਅਤੇ ਇਹਨੂੰ ਥੋੜ੍ਹੇ ਟਾਈਮ ਲਈ ਜਿਹੜਾ ਹੈਗੇ ਆਪਣਾ ਸੂਟ ਹੈ ਇਹਨੂੰ ਡਿੱਪ ਕਰਕੇ ਰੱਖ ਸਕਦੇ ਹੋ। ਜੇ ਤੁਹਾਡੇ ਸੂਟ ਨੇ ਜਿਹੜੇ ਕਲਰਫੁੱਲ ਨੇ, ਮੈਚਿੰਗ ਸੂਟ ਨੇ ਲਾ ਲਓ, ਉਹ ਤੁਸੀਂ ਅਲੱਗ-ਅਲੱਗ ਹੀ ਧੋਣੇ ਨੇ, ਕਿਉਂਕਿ ਫਿਰ ਕਈ ਵਾਰੀ ਥੋੜ੍ਹਾ ਮੋਟਾ ਕਲਰ ਹੈ ਜਿਹੜਾ ਨਿਕਲ ਕੇ ਦੂਜੇ 'ਚ ਨਾ ਚੜ੍ਹ ਜੇ।